ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਖਾਸ ਕਰਕੇ ਭੈਣਾਂ ਬੀਬੀਆਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਖਾਸ ਕਰਕੇ ਭੈਣਾਂ ਬੀਬੀਆਂ ਦੇ ਲਈ ਆ, ਔਰਤਾਂ ਦੇ ਲਈ ਆ। ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੀਆਂ ਭੈਣਾਂ ਬੀਬੀਆਂ, ਜਿਹੜੀਆਂ ਔਰਤਾਂ ਆਪਣੇ ਘਰ ਦੇ ਵਿੱਚ ਆ ਪੰਜ ਕੰਮ ਹਰ ਰੋਜ਼ ਕਰਦੀਆਂ ਨੇ, ਉਹਨਾਂ ਦੇ ਘਰ ਪਰਿਵਾਰ ਦੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਆ, ਬਹੁਤ ਮਿਹਰ ਹੁੰਦੀ ਆ। ਉਸ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਪ ਚੱਲ ਕੇ ਆਉਂਦੀ ਆ। ਸੋ ਇਹ ਪੰਜ ਕੰਮ ਕਿਹੜੇ ਆ, ਕਿੰਜ ਆਪਾਂ ਕਰਨੇ ਆ ਅਤੇ ਕਿੰਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਸ ਸਾਖੀ ਦੇ ਵਿੱਚ ਹੀ ਸਾਡੇ ਲਈ ਸਿੱਖਿਆ ਹੈ। ਇਹ ਸਾਖੀ ਹੈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦ ਆਪਣੀ ਧੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਕੀਤਾ, ਤਾਂ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਤੋਂ ਬਾਅਦ ਡੋਲੀ ਤੋਰਨ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੁਝ ਸਿੱਖਿਆਵਾਂ ਬੀਬੀ ਵੀਰੋ ਜੀ ਨੂੰ ਦਿੱਤੀਆਂ ਸਨ। ਕੁਝ ਗੱਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੀਬੀ ਵੀਰੋ ਜੀ ਨੂੰ ਸਮਝਾਈਆਂ ਸਨ, ਜਿਨ੍ਹਾਂ ਦੇ ਵਿੱਚੋਂ ਕੁਝ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਗੇ ਹੋ ਕੇ ਬੀਬੀ ਵੀਰੋ ਜੀ ਨੂੰ ਕਿਹਾ ਕਿ ਧੀਏ, ਅੱਜ ਤੂੰ ਸਹੁਰੇ ਘਰ ਜਾ ਰਹੀ ਆਂ, ਸਹੁਰੇ ਘਰ ਜਾ ਕੇ ਇਹ ਕੁਝ ਗੱਲਾਂ ਆਪਣੇ ਪੱਲੇ ਬੰਨ੍ਹ ਲਵੀਂ। ਸਭ ਤੋਂ ਪਹਿਲੀ ਗੱਲ, ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ, ਭਜਨ ਬੰਦਗੀ ਕਰਨੀ ਆ, ਜੋ ਵੀ ਤੇਰਾ ਨਿੱਤ ਦਾ ਨੇਮ ਆ ਉਹ ਨਿਭਾਉਣਾ। ਫਿਰ ਉਸ ਤੋਂ ਬਾਅਦ ਤੂੰ ਆਪਣੇ ਘਰ ਪਰਿਵਾਰ ਦੀਆਂ ਜੋ ਜ਼ਿੰਮੇਵਾਰੀਆਂ ਨੇ, ਜੋ ਤੇਰੇ ਘਰ ਦੇ ਕੰਮ ਨੇ, ਜੋ ਵੀ ਤੇਰੇ ਫਰਜ਼ ਨੇ, ਉਹਨਾਂ ਨੂੰ ਨਿਭਾਉਣਾ ਅਤੇ ਆਪਣੇ ਘਰ ਦੇ, ਆਪਣੇ ਪਰਿਵਾਰ ਦੇ ਕੰਮ ਖੁਸ਼ੀ-ਖੁਸ਼ੀ ਚਾਅ ਨਾਲ ਕਰਨੇ ਆ। ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਕਿ ਭੁੱਲ ਕੇ ਵੀ ਕਦੇ ਆਪਣੇ ਸੱਸ ਸਹੁਰਾ ਸਾਹਿਬ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਜੇਕਰ ਕੋਈ ਨਿੰਦਿਆ ਚੁਗਲੀ ਕਰ ਰਿਹਾ ਹੋਵੇ ਤਾਂ ਤੂੰ ਸੁਣਨੀ ਵੀ ਨਹੀਂ ਆ, ਉੱਥੋਂ ਉੱਠ ਕੇ ਪਾਸੇ ਹੋ ਜਾਣਾ ਹੈ। ਆਪਣੇ ਸੱਸ ਸਹੁਰਾ ਸਾਹਿਬ ਦੀ ਸੇਵਾ ਕਰਨੀ, ਪਤੀ ਦੀ ਸੇਵਾ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਿੱਖਿਆਵਾਂ ਦੇ ਕੇ ਬੀਬੀ ਵੀਰੋ ਜੀ ਨੂੰ ਬਚਨ ਕੀਤੇ ਸਨ ਕਿ ਧੀਏ, ਜੇਕਰ ਤੂੰ ਇਹ ਬਚਨ ਕਮਾਵੇਂਗੀ ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਆਪਣੀ ਝੋਲੀ ਦੇ ਵਿੱਚ ਪਾਵੇਂਗੀ। ਤੇ ਬੀਬੀ ਵੀਰੋ ਜੀ ਨੇ ਗੁਰੂ ਸਾਹਿਬ ਦੇ, ਗੁਰੂ ਪਿਤਾ ਦੇ ਸਾਰੇ ਬਚਨ ਕਮਾਏ ਅਤੇ ਸੱਚਮੁੱਚ ਦੁਨੀਆ ਦੇ ਸਾਰੇ ਸੁੱਖ ਹੀ ਬੀਬੀ ਵੀਰੋ ਜੀ ਦੀ ਝੋਲੀ ਦੇ ਵਿੱਚ ਪੈ ਗਏ। ਸੰਗਤ ਜੀ, ਇਹ ਸਾਖੀ ਸੁਣਨ ਤੋਂ ਬਾਅਦ ਸਾਨੂੰ ਵੀ ਤਾਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦਾ ਤਰੀਕਾ ਮਿਲ ਗਿਆ ਨਾ। ਜੇ ਚਾਹੁੰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ, ਮੇਰੇ ਛੇਵੇਂ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਣ, ਤਾਂ ਫਿਰ ਹਰ ਰੋਜ਼ ਦਾ ਅੰਮ੍ਰਿਤ ਵੇਲਾ ਸੰਭਾਲੋ। ਇਹ ਨਹੀਂ ਵੀ ਇੱਕ ਦਿਨ ਉੱਠ ਗਏ, ਦੂਜੇ ਦਿਨ ਨਹੀਂ ਉੱਠੇ। ਅੰਮ੍ਰਿਤ ਵੇਲੇ ਦਾ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਜੋ ਵੀ ਤੁਹਾਡਾ ਨਿੱਤ ਦਾ ਨੇਮ ਆ, ਭਾਵੇਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, japji sahib ਜੀ ਦੀ ਬਾਣੀ ਦਾ ਪਾਠ ਕਰਦੇ ਹੋ, ਜੇ ਪਾਠ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਜੀ ਦਾ ਜਾਪ, ਗੁਰਮੰਤਰ, ਬਸ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਹੈ, ਉਹਨਾਂ ਦੀ ਸਿਫਤ ਸਲਾਹ ਕਰਨੀ ਆ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਵੀ ਭਜਨ ਬੰਦਗੀ ਦਾ ਹੀ ਰੂਪ ਆ। ਇਹ ਮਾਲਕ ਦੀ ਸਿਫਤ ਸਲਾਹ ਕਰਨ ਦਾ, ਮਾਲਕ ਦੀ ਭਜਨ ਬੰਦਗੀ ਕਰਨ ਦਾ ਹੀ ਤਰੀਕਾ ਏ। ਗੁਰਮੰਤਰ ਜਪ ਲਓ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ ਤੇ ਫਿਰ ਘਰ ਦੇ ਜੋ ਵੀ ਕੰਮ ਧੰਦੇ ਆ, ਸਾਰੇ ਹੀ ਕੰਮ ਧੰਦੇ ਬੜੇ ਹੀ ਚਾਅ ਦੇ ਨਾਲ ਖੁਸ਼ੀ-ਖੁਸ਼ੀ ਕਰਨੇ। ਕੋਈ ਵੀ ਕੰਮ ਬੱਧੋ ਰਿੱਤੇ ਨਹੀਂ ਕਰਨਾ, ਕਿਉਂਕਿ ਭੈਣੋ ਜੋ ਜੋ ਜ਼ਿੰਮੇਵਾਰੀਆਂ ਜਿਹਦੇ ਹਿੱਸੇ ਆਈਆਂ ਨੇ ਉਹਨੂੰ ਨਿਭਾਉਣੀਆਂ ਪੈਣੀਆਂ ਨੇ, ਭਾਵੇਂ ਉਹ ਹੱਸ ਕੇ ਨਿਭਾਵੇ ਤੇ ਭਾਵੇਂ ਰੋ ਕੇ। ਬਹੁਤ ਚੰਗਾ ਹੋਵੇਗਾ ਜੇ ਅਸੀਂ ਆਪਣੇ ਹਿੱਸੇ ਦੇ ਕੰਮ ਖੁਸ਼ੀ-ਖੁਸ਼ੀ ਚਾਅ ਨਾਲ ਕਰੀਏ। ਜਿਹੜਾ ਕੰਮ ਆਪਾਂ ਆਪਣੀ ਖੁਸ਼ੀ ਦੇ ਨਾਲ ਚਾਅ ਨਾਲ ਕਰਦੇ ਹਾਂ, ਉਹ ਕੰਮ ਕਰਦਿਆਂ ਹੋਇਆਂ ਸਰੀਰ ਵੀ ਨਹੀਂ ਥੱਕਦਾ, ਮਨ ਵੀ ਨਹੀਂ ਅੱਕਦਾ ਤੇ ਉਸ ਕੀਤੇ ਹੋਏ ਕੰਮ ਵਿੱਚ ਬਰਕਤ ਵੀ ਪੈਂਦੀ ਆ। ਬਾਕੀ ਘਰ ਦੇ ਵਿੱਚ ਬਜ਼ੁਰਗਾਂ ਦੀ ਸੇਵਾ ਕਰਨੀ, ਮਾਂ ਪਿਓ ਦੀ ਸੇਵਾ ਕਰਨੀ, ਸੱਸ ਸਹੁਰਾ ਸਾਹਿਬ ਦੀ ਸੇਵਾ ਕਰਨੀ, ਇਹ ਸੇਵਾ ਤਾਂ ਸਭ ਤੋਂ ਉੱਤਮ ਸੇਵਾ ਹੈ ਤੇ ਇਹ ਸੇਵਾ ਸਾਨੂੰ ਘਰ ਬੈਠਿਆਂ ਬਿਠਾਇਆਂ ਹੀ ਮਿਲ ਗਈ। ਇਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਬਾਕੀ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭੈਣਾਂ ਬੀਬੀਆਂ ਜੇਕਰ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਗੁਰਬਾਣੀ ਦਾ ਪਾਠ ਕਰ ਲੈਣ, ਨਾਮ ਜਪ ਲੈਣ, ਤਾਂ ਇਹ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਗਈ। ਕਿਉਂਕਿ ਇੱਕ ਤਾਂ ਜੋ ਭੈਣ ਬੀਬੀ ਨਾਮ ਜਪ ਕੇ ਭੋਜਨ ਪ੍ਰਸ਼ਾਦਾ ਬਣਾਉਂਦੀ ਆ ਜਾਂ ਆਪਣੇ ਘਰ ਦੇ ਕੰਮ ਕਰਦੀ ਆ, ਇੱਕ ਤਾਂ ਉਹ ਕੰਮ ਕਰਦਿਆਂ ਹੋਇਆਂ ਭਗਤੀ ਕਰ ਰਹੀ ਹੋਵੇਗੀ ਤੇ ਦੂਜਾ ਫਲ ਮਿਲਣਾ ਹੈ ਉਹਦੇ ਪਰਿਵਾਰ ਨੂੰ। ਕਿਉਂਕਿ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਭੈਣਾਂ ਬੀਬੀਆਂ ਨਾਮ ਜਪਦੀਆਂ ਨੇ ਤਾਂ ਉਹ ਜਪੇ ਹੋਏ ਦਾ ਅਸਰ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਜਾਂਦਾ ਹੈ। ਉਹ ਭੋਜਨ ਪ੍ਰਸ਼ਾਦਾ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਫਿਰ ਜੋ ਜੀਅ ਵੀ ਉਸ ਨੂੰ ਛਕਦੇ ਆ ਨਾ, ਉਹਨਾਂ ਦੇ ਅੰਦਰ ਦੇ ਕਈ ਦੁੱਖ ਰੋਗ ਕਸ਼ਟ ਦੂਰ ਹੋ ਜਾਂਦੇ ਆ। ਸੋ ਇਹ ਨਿਯਮ, ਇਹ ਨੇਮ ਸਾਡੇ ਘਰ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਕਿ ਭੈਣਾਂ ਬੀਬੀਆਂ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਸਿਰ ਢੱਕ ਕੇ ਅਤੇ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ, ਜਾਂ ਜੋ ਵੀ ਗੁਰਬਾਣੀ ਦਾ ਪਾਠ ਤੁਹਾਨੂੰ ਕੰਠ ਆ, ਸ਼ਬਦ ਜਾਪ ਕੰਠ ਆ, ਉਹ ਸ਼ਬਦ ਜਾਪ ਕਰਦਿਆਂ ਹੋਇਆਂ ਜਾਂ ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ। ਘਰ ਦੇ ਬਾਕੀ ਕੰਮਕਾਰ ਕਰਦਿਆਂ ਹੋਇਆਂ ਵੀ ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਕੰਮ ਕਰਨੇ ਵੀ ਆਸਾਨ ਹੋ ਜਾਂਦੇ ਆ। ਕੰਮ ਕਰਦਿਆਂ ਹੋਇਆਂ ਸਰੀਰ ਵੀ ਨਹੀਂ ਥੱਕਦਾ, ਮਨ ਵੀ ਨਹੀਂ ਅੱਕਦਾ ਅਤੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸੋ ਇਹ ਨਿਯਮ, ਇਹ ਨੇਮ ਸਾਡੇ ਘਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਆ। ਬਾਕੀ ਅੰਮ੍ਰਿਤ ਵੇਲੇ ਦਾ ਉੱਠਣਾ, ਉੱਠ ਕੇ ਨਿਤਨੇਮ ਕਰਨਾ ਹਰੇਕ ਮਨੁੱਖ ਦੇ ਲਈ ਹੀ ਜ਼ਰੂਰੀ ਆ। ਕਿਸੇ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਦਿੱਤੀ, ਭਾਵੇਂ ਕੋਈ ਔਰਤ ਆ, ਭਾਵੇਂ ਕੋਈ ਮਰਦ ਆ ਤੇ ਭਾਵੇਂ ਕੋਈ ਬਜ਼ੁਰਗ, ਸਭ ਦੇ ਲਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਜ਼ਰੂਰੀ ਆ। ਭੈਣਾਂ ਬੀਬੀਆਂ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਭੈਣਾਂ ਬੀਬੀਆਂ ਤੇ ਜਪੇ ਹੋਏ ਦਾ ਅਸਰ ਪੂਰੇ ਪਰਿਵਾਰ ਤੇ ਵੀ ਪੈਂਦਾ ਏ, ਉਹ ਪੂਰੇ ਪਰਿਵਾਰ ਦਾ ਵੀ ਭਲਾ ਹੋ ਜਾਂਦਾ ਏ, ਕਿਉਂਕਿ ਭੈਣਾਂ ਬੀਬੀਆਂ ਦੇ ਹਿੱਸੇ ਘਰ ਦੀ ਰਸੋਈ ਆਈ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਵਿਚਾਰ ਤੁਹਾਨੂੰ ਚੰਗਾ ਨਾ ਲੱਗਾ ਹੋਵੇ, ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਤੋਂ ਬਹੁਤ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਵਾਹਿਗੁਰੂ ਜੀ ਮਾਫ ਕਰ ਦੇਣਾ, ਸੰਗਤ ਜੀ ਮਾਫ ਕਰ ਦੇਣਾ।